ਬਹੁਤ ਸੋਹਣੀ ਲੋਕੇਸ਼ਨ ਆ ਭਾਜੀ, ਪਹੁੰਚ ਗਏ ਆ। ਹਜੇ ਇਸ ਤੋਂ ਵੀ ਅੱਗੇ ਜਾਣਾ ਆ, ਪਰ ਇੱਕ ਵਾਰੀ ਜਗ੍ਹਾ ਵੇਖਣ ਵਾਲੀ ਆ। ਬਹੁਤ ਘੈਂਟ ਜਗ੍ਹਾ ਯਾਰ, ਸੈਂਡ ਹੀ ਸੈਂਡ ਆ, ਰੇਤਾ ਹੀ ਰੇਤਾ। ਹਾਂ, ਇਹ ਤਾਂ ਰੇਤਾ ਦੇ ਪਹਾੜ ਆ ਕਿ ਨਹੀਂ?
ਨਜ਼ਾਰਾ ਆ ਗਿਆ।
ਲੋਕੇਸ਼ਨ ਆ ਯਾਰ।
ਡਰੋਨ ਮਿਸ ਕਰ ਲਏ, ਡਰੋਨ ਮਿਸ ਕਰ ਲਏ।
ਹੈਂ, ਚਲੋ ਮਨਦੀਪ ਕਹਿੰਦਾ ਅੱਗੇ ਥਾਂ ਹੈਗੀ ਆ।
ਰਾਜਾ, ਮੇਰੀ ਫੋਟੋ ਖਿੱਚੀ ਹੁਣ।
ਕਿਆ ਬਾਤ ਹੈ, ਦੋ ਪਾਸੇ ਹੀ ਖਾਈ ਆ ਤੇ ਵਿੱਚ ਪਤਲਾ ਜਿਹਾ ਰਾਹ। ਬਹੁਤ ਜ਼ਿਆਦਾ ਚੜ੍ਹਾਈ ਆ। ਹੈਗੀ ਆ।
ਉਹ ਜਿੱਥੇ ਗੱਲ ਹੋਈ ਸੀ।
ਹਾਂ, ਉਹ ਸਾਹਮਣੇ ਵੀ ਇੱਕ ਪਹਾੜੀ ਆ, ਉੱਥੇ ਵੀ ਜਾ ਕੇ ਦੇਖਦੇ ਆ। ਰਸਤਾ ਇੱਧਰ ਦੀ ਜਾ ਰਿਹਾ ਅੱਗੋਂ ਦੀ, ਉਹ ਵੀ ਦੇਖਦੇ ਆ ਵੀ ਕਿੱਦਾਂ ਆ। ਚਲੋ ਦੇਖਦੇ ਆ ਉੱਤੋਂ ਦੀ ਜਾ ਕੇ, ਉਹ ਪਹਾੜੀ ਤੇ ਵੀ ਵੇਖਦੇ ਆ ਟਰਾਈ ਮਾਰ ਕੇ, ਗੱਡੀਆਂ ਚੜ੍ਹਦੇ ਆ ਚੜ੍ਹਦੇ ਆ। ਉਹ ਤੁਹਾਡੀ ਭਲੀ, ਕਿਆ ਬਾਤ ਹੈ।
ਚੜ ਗਈ, ਚੜ ਗਈ, ਚੜ ਗਈ। ਬੱਲੇ ਬੱਲੇ ਬੱਲੇ। ਹਾਈਲੈਕਸ ਕਿੱਥੇ ਦੱਬਦਾ। ਚੜ ਗਿਆ, ਚੜ ਗਿਆ, ਚੜ ਗਿਆ।
ਇੰਨਾ ਆਰਾਮ ਨਾਲ ਹੀ ਆ ਗਏ।
ਹਾਂਜੀ, ਆਪਾਂ ਉੱਥੇ ਖੜੇ ਸੀਗੇ ਪਹਾੜੀ ਤੇ, ਉੱਥੋਂ ਆ ਗਏ ਆ ਤੇ ਗੱਡੀਆਂ ਆਪਣੀਆਂ ਚੜ ਗਈਆਂ ਸਾਰੀਆਂ ਹੀ। ਫੁੱਲ ਸਪੀਡਾਂ ਤੇ ਜ਼ੋਰ ਮਰਾਇਆ। ਹਾਂਜੀ, ਪੌਣੇ ਲਗਭਗ 6 ਹੀ ਵੱਜ ਗਏ ਆ ਤੇ ਪਹੁੰਚ ਚੁੱਕੇ ਆ ਅਗਲੀ ਡੈਸਟੀਨੇਸ਼ਨ ਤੇ।
ਉਹ ਇੰਜਨ ਲਾਈਟ ਦੇਣ ਲੱਗ।
ਬਹੁਤ ਗੱਡੀਆਂ ਦਾ ਜ਼ੋਰ ਮਰਾਇਆ, ਬਹੁਤ ਜ਼ਿਆਦਾ ਲਗਾਤਾਰ ਡਰਾਈਵਿੰਗ ਬਿਨਾਂ ਇੰਜਨ ਬੰਦ ਕੀਤੀ ਆ। ਆਹ ਵੇਖ ਹੁੰਦੀ ਆਉਣੀ ਵੇਖ, ਕਹਿੰਦਾ ਦੂਰ ਕਰ ਲਾ ਰਣਜੀਤ।
ਮੈਂ ਕਹਿੰਦਾ ਮੈਂ ਬੰਦ ਕਰ ਦੇਣਾ, ਆਪਾਂ ਸਾਰੇ ਇੱਥੇ ਹੀ ਟੈਂਟ ਲਾ ਲਈਏ। ਇਹ ਟੱਟੀ ਬਹਿਣ ਨੂੰ ਆ ਰਾਜਾ, ਜੇ ਮੀਂਹ ਚ ਟੱਟੀ ਬਹਿਣਾ ਹੋਵੇ।
ਰਾਜੇ, ਐਡੀ ਵੱਡੀ ਆਉਣੀ। ਓਹੋ, ਤੂੰ ਤਾਂ ਐਂ ਕਰ ਰਾ, ਫੜ ਕੇ ਖੜ ਜਾ ਰਾਤ ਨੂੰ ਅੱਜ। ਕਾਕਾ ਜੀ ਬਹੁਤ ਮਜ਼ਾਕ ਕਰਦੇ ਆ। ਮੈਂ ਤੈਨੂੰ ਕਿਹਾ ਸੀ ਨਾ 2 ਮੀਟਰ ਵਾਲੀ ਘੱਟੋ ਘੱਟ ਲਵਾ, ਫਾਇਦਾ ਹੀ ਨਹੀਂ ਇਹਨਾਂ ਦਾ।
ਆ ਮੇਰਾ ਇੱਕ ਵਧੀਆ।
ਚਲੋ ਆਪਾਂ ਲਾਈਏ ਟਾਈਮ ਲੈਪਸ, ਫਿਰ ਪਤਾ ਲੱਗੂਗਾ ਕੀ ਕਰਦੇ ਆ। ਲਓ ਜੀ, ਕੈਂਪ ਹੋ ਗਿਆ ਸੈਟਅਪ ਤੇ ਆਉਣੀਆਂ ਲੱਗ ਗਈਆਂ, ਲਾਈਟ ਲੱਗ ਗਈ ਆ। ਇੱਧਰ ਵੀ ਔਨਿੰਗ ਖੋਲ ਕੇ ਦਿਲਪ੍ਰੀਤ ਦਾ ਟੈਂਟ ਲਾਤਾ ਤੇ ਲਾਈਟ ਔਨ ਕਰਤੀ ਆ। ਜੇ ਹਨੇਰਾ ਹੋ ਗਿਆ ਤਾਂ ਟੈਨਸ਼ਨ ਕੋਈ ਨਹੀਂ। ਦਿਲਪ੍ਰੀਤ ਦੇ ਵੀ ਕਿੱਕ ਐਸ ਦੀ ਲੱਗੀ ਆ। ਬੈਟਰੀ ਸਿਸਟਮ ਬਹੁਤ ਵਧੀਆ, ਸੇਮ ਹੀ
ਬੈਟਰੀ ਦੇਖੀ, ਬੈਟਰੀ ਕਿੰਨੀ ਰਹਿ ਗਈ?
ਬੈਟਰੀ 71% ਪਈ ਭਾਜੀ, ਬਹੁਤ ਜ਼ਿਆਦਾ ਹੈ, ਇਨਫ ਪਈ ਬੈਟਰੀ ਦਾ।
ਪਾਤੀ ਹੁੰਦੀ।
ਉਹਨੂੰ ਵੀ ਪਾ ਦੇ ਉਹਨੂੰ ਥੋੜੀ ਜਿਹੀ ਰਹੀ।
ਲਓ ਜੀ ਮਿੱਤਰੋ, ਹੈ ਉਹ ਮੇਰੇ ਪੈਗ ਉਹਦੇ ਚ ਪਾ ਦੇ। ਰਾਜਾ ਕੀ ਬਣਾ ਰਿਹਾ ਹੈ?
ਮੈਂ ਬਣਾ ਰਿਹਾ ਮਿਕਸ ਛੋਲੇ।
ਮਿਕਸ ਛੋਲੇ। ਵਾਹ, ਰਾਜਾ ਬਣਾ ਰਿਹਾ ਮਿਕਸ ਛੋਲੇ। ਕੀ ਕੀ ਪਾ ਰਿਹਾ ਇਹਦੇ ਵਿੱਚ ਅੱਜ?
ਹਲੇ ਤਾਂ ਪਿਆਜ਼ ਹੀ ਪਾਏ ਆ ਵਿੱਚ।
ਓਕੇ,
ਤੁਹਾਡੇ ਏਰੀਏ 'ਚ ਨਾ ਆਹ ਚੀਜ਼ਾਂ ਦਾ ਬੜਾ ਫਾਇਦਾ ਯਾਰ, ਆਹ ਵਰਾਇਟੀ ਬੜੀ ਬੜੇ ਆ ਨਾ।
ਨਾਈਸ। ਆਹ ਸੌਸ ਵੀ ਬਾਈ ਟਰਾਈ ਕਰਿਆ ਜੇ, ਬਹੁਤ ਵਧੀਆ ਵਾ। ਰਾਜ ਲੈ ਕੇ ਆਇਆ, ਬਹੁਤ ਸਵਾਦ ਲੱਗੀ ਆ। Maggi hot and spicy sauce, ਬਹੁਤ ਘੈਂਟ ਸੌਸ ਸੀਗੀ। ਮਨਦੀਪ ਬਣਾ ਰਿਹਾ ਲੈਂਬ। ਲੈ ਕੇ ਆਇਆ ਸੀਗਾ ਦਿਲਪ੍ਰੀਤ, ਉੱਥੋਂ ਲਿਆਂਦੀ ਕਰੇਗੀ ਬਰਨ ਤੋਂ,
ਟੇਕ ਫੂਡ
ਟੇਕ ਫੂਡ ਤੋਂ।
ਯਾ।
ਓਕੇ, ਬਹੁਤ ਵਧੀਆ ਮੈਰੀਨੇਟ ਕੀਤੀ ਹੈ, ਬਹੁਤ ਵਧੀਆ ਬਣੀ ਹੈ ਯਾਰ।
ਹਾਂ, ਬੜਾ ਵਧੀਆ ਮੈਰੀਨੇਟ ਕਰਦਾ ਯਾਰ ਉਹ।
ਸੌਸੀਆਂ ਵੀ ਪਈਆਂ ਹੋਈਆਂ ਨਾ ਆਪਣੀਆਂ। ਆਹੋ, ਉਹ ਸਵੇਰੇ ਕਰ ਲਾਂਗੇ ਬ੍ਰੇਕਫਾਸਟ ਤੇ ਨਾ।
ਹੌਰਸ਼ਮ ਤੋਂ ਚਿਕਨ ਲਿਆ ਸੀ
ਉਹ ਜੇ ਕਿਸੇ ਨੇ
ਨਹੀਂ ਨਹੀਂ, ਉਹ ਆਪਾਂ ਖਾ ਕੇ ਬਾਅਦ ਉਹ ਵੀ ਲਾ ਦੇਣੀ ਆ, ਇੱਕ ਪੈਕਟ ਖਾ ਲੈਣੀ ਆ।
ਜਿਹੜਾ।
ਉਹ ਨਹੀਂ, ਜੇ ਕਿਸੇ ਨੇ ਉਹ ਖਾਣੀ ਆ ਨਾ ਸੀਖ ਕਬਾਬ, ਉਹ ਵੀ ਪਏ ਮੇਰੇ ਕੋਲ।
ਦੇ ਦੇ, ਉਹ ਕੱਢ ਦੇ, ਨੌਨ ਵੈਜ ਆ।
ਵੈਜੀਟੇਰੀਅਨ ਆ?
ਵੈਜੀਟੇਰੀਅਨ ਨਹੀਂ, ਦੂਜੇ।
ਨਾਨ ਵੈਜ ਇਹ ਕਿੱਥੋਂ ਲਈ ਫਿਰ ਸੀਖ ਕਬਾਬ?
ਇਹਦੇ ਵਾਸਤੇ ਲੈ
ਅੱਛਾ,
ਕੱਢ ਦੇ, ਉਹ ਵੀ ਖਾ ਕੇ ਪਰੇ ਕਰੀਏ।
ਆਹੋ ਕੱਢ ਦਿਓ।
ਏਡਨ ਤਾਂ ਸਾਰਾ ਖਾਂਦਾ ਹਨਾ ਮੀਟ ਮੂਟ।
ਖਾ ਲੈਂਦਾ ਮੀਟ ਸਾਰਾ। ਬਹੁਤ ਵਧੀਆ ਕੁੱਕ ਹੋਇਆ ਲੈਬ।
ਨਾਲ ਹਲਕੀ ਹਲਕੀ ਚੱਲਣ ਡਈ ਆ ਹਾਕੂ, ਬਹੁਤ ਵਧੀਆ ਜੈਪਨੀਜ਼ ਦਾਰੂ, ਘੈਂਟ ਆ ਕੰਮ।
ਹਾਂਜੀ।
ਅੱਜ ਘੱਟੋ ਘੱਟ I think 150 kilometre ਆਪਾਂ ਕੀਤਾ ਹੈ ਨਾ ਟਰੈਵਲ Off road.
ਹੋਇਆ ਹੋਣਾ।
ਪਤਾ ਹੀ ਨਹੀਂ ਸੀ ਨਾ ਵੀ ਜਾਣਾ ਕਿੱਧਰ ਨੂੰ, ਉਹ ਵੀ ਬੜਾ ਇੱਕ ਵਾਰੀ ਤਾਂ ਪਰ ਐਂ ਲੱਗਿਆ ਵੀ ਪਤਾ ਨਹੀਂ ਮਿਲੂ ਕੋਈ ਜਗ੍ਹਾ ਕਿ ਨਾ।
ਪਰ ਮਜ਼ਾ ਆਇਆ।
ਉਹੀ ਆ, ਪਰ ਜਿਹੜੇ ਰਾਹ 'ਚ ਦੋ ਚਾਰ ਉਹ ਪਹਾੜ ਜਿਹੇ ਆਏ ਨੇ, ਬਹੁਤ ਘੈਂਟ ਸੀਗੇ ਯਾਰ।
ਬੜੇ ਸੋਹਣੇ ਸੀਗੇ।
ਲੋਕੇਸ਼ਨਾਂ ਇੰਨੀਆਂ ਸੋਹਣੀਆਂ ਸੀਗੀਆਂ, ਕੋਈ ਹੱਦ ਨਹੀਂ।
ਉਹ ਜਿਹੜਾ ਡੂਨ ਵਾਲਾ ਸੀ ਨਾ ਕੰਮ, ਉਹ ਭੈਣ ਉਹ ਟਰੈਕ, ਉਹ ਐਂ ਲੱਗਦਾ ਸੀ ਬੀਚ ਕੰਢੇ ਆਪਾਂ ਚਲਾ ਰਹੇ ਹਾਂ। ਉਹ ਟਰੈਕ ਬਹੁਤ ਸੌਫਟ ਸੀ।
ਬਹੁਤ ਜ਼ਿਆਦਾ ਸਾਫ ਸੀਗਾ,
ਸਭ ਤੋਂ ਮਜ਼ਾ ਉੱਥੇ ਆ।
ਯਕੀਨ ਹੀ ਨਹੀਂ ਆਉਂਦਾ ਯਾਰ, ਇੰਨੀ ਸੈਂਡ ਆ।
ਕੋਈ ਜਿਵੇਂ ਕੋਈ ਚੀਜ਼ ਦੀ ਬਿਊਟੀ ਡਿਫਾਈਨ ਨਹੀਂ ਨਾ ਕੀਤੀ ਜਾ ਸਕਦੀ, ਉਹ ਟਰੈਕ ਸੀਗੇ ਉਹ।
ਨਹੀਂ ਕੀਤੀ ਜਾਂਦੀ, ਸਹੀ ਗੱਲ।
ਇੱਕ ਜਿਹੜਾ ਆਪਾਂ ਰਾਜ ਕੈਂਪ ਗਰਾਊਂਡ ਵੇਖਿਆ,
ਮਤਲਬ ਉਹ ਆਪਾਂ ਫੋਨ 'ਚ ਵੀ ਨਹੀਂ ਕੈਪਚਰ ਕਰ ਸਕਦੇ, ਬੰਦਾ ਜੇ ਆਵੇ ਉਹਨੂੰ ਹੀ ਪਤਾ। ਪਰ ਆਨੰਦ ਆ ਗਿਆ, ਨਜ਼ਾਰਾ ਆ
ਪਰ ਆਪਾਂ
ਫੋਨ 'ਚ ਯਾਰ ਜਸਟੀਫਾਈ ਨਹੀਂ ਹੁੰਦੀ ਹਾਈਟ।
ਗਿਆ।
ਹਾਂਜੀ, ਗੁੱਡ ਮਾਰਨਿੰਗ ਜੀ, ਹੋ ਗਈ ਜੀ ਆਪਣੀ ਅੱਜ ਸਵੇਰ। ਤੇ ਰਾਜਾ ਜੀ, ਕੀ ਬਣਾ ਰਹੇ ਹੋ ਤੁਸੀਂ?
ਰੈਪ, ਵੈਜ ਹੀ ਰੈਪ।
ਵਾਹ ਜੀ ਵਾਹ, ਵੈਜ ਹੀ ਰੈਪ ਸਵੇਰੇ ਸਵੇਰੇ ਉੱਠ ਕੇ ਬਣ ਰਹੇ ਨੇ। ਹੀਟਰ ਵੀ ਚੱਲਦਾ ਪਿਆ, ਠੰਡ ਪੂਰੀ ਆ। ਤੇ ਦਿਲਪ੍ਰੀਤ ਕੀ ਖਾਣ ਲੱਗਾ?
ਸੌਸੇਜ,
ਸਵੇਰੇ ਸਵੇਰੇ ਸੌਸੇਜ, ਵਾਹ ਕੀ ਬਾਤ ਹੈ।
ਆ ਲੈ ਲਾ ਰੈਪ ਚਲਾ ਕੇ ਖਾਣੀ ਤਾਂ ਉਹ ਆਹ ਉੱਥੋਂ ਹੀ ਕਰ।
ਕਿਆ ਬਾਤ ਹੈ।
ਬਹੁਤ ਠੰਡ ਆ, ਔਨਿੰਗਾਂ ਦੇ ਉੱਪਰ ਪੂਰੀ ਬਰਫ਼ ਜੰਮੀ ਹੋਈ ਆ।
ਐ ਉਹ
ਆਪਾਂ ਬਣਾ ਰਹੇ ਹਾਂ ਜੀ, ਪਹਿਲਾਂ ਤਾਂ ਬਣਾਈਆਂ ਵਾ ਆਹ ਟਿੱਕੀਆਂ ਬਣਾਈਆਂ, ਇਹਦੇ ਵਿੱਚ ਹੀ ਬਣ ਗਈਆਂ। ਹੁਣ ਬ੍ਰੈਡ ਲਾਏ ਆ, ਚਿਕਨ ਸਾਲਟ ਤੇ ਸੌਸ ਪਾਈ ਆ। ਇਹਨਾਂ ਨੂੰ ਕਰੀਏ ਬੰਦ। ਦੋ ਟੋਸਟ ਇੱਕ ਟਾਈਮ 'ਤੇ ਬਣ ਜਾਂਦੇ ਆ। ਠੰਡ ਦੇ ਵਿੱਚ ਜੇ ਕਦੇ ਤੁਹਾਨੂੰ ਪ੍ਰੋਬਲਮ ਆਵੇ, ਤੁਹਾਡਾ ਗੈਸ ਨਹੀਂ ਪ੍ਰੋਪਰ ਚੱਲਦਾ ਪਿਆ, ਤਾਂ ਇੱਕ ਟਾਰਚ ਗਨ ਜ਼ਰੂਰ ਰੱਖੋ। ਇਹਨੂੰ ਮਾੜਾ ਜਿਹਾ ਸੇਕ ਦੇ ਦਿਓ, ਬਸ ਦੂਰੋਂ ਦੇਣਾ, ਜ਼ਿਆਦਾ ਨੇੜੇ ਨਹੀਂ ਦੇਣਾ। ਤਾਂ ਬਸ ਨਾਲ ਦੀ ਨਾਲ ਹੀ ਤੁਹਾਡਾ ਪ੍ਰੋਪਰ ਗੈਸ ਜਿਹੜਾ ਵਾ ਫੁੱਲ ਲਾਟਾਂ 'ਤੇ ਚੱਲਣ ਲੱਗ ਪਊਗਾ। ਠੰਡ ਦੇ ਵਿੱਚ ਫਿਰ ਜਿਹੜੀ ਆ ਉਹ ਬੰਦ ਨਹੀਂ ਹੁੰਦੀ, ਜੰਮਦੀ ਨਹੀਂ ਬਰਫ਼ ਜੀ। ਰਾਜਾ ਜੀ ਗਰਮ ਪਾਣੀ ਪਾ ਦਿੰਦੇ ਉਹਨਾਂ 'ਤੇ। ਇਹ ਤਾਂ ਬਹੁਤ ਭੋਲੇ ਪੰਛੀ ਆ। ਰਾਜਾ ਜੀ, ਫਿਰ ਤੁਸੀਂ ਜਿਹੜਾ ਐਡਾ ਵੱਡਾ ਚੇਨ ਸੋ ਲਿਆਂਦਾ, ਉਹਦੇ ਬਾਰੇ ਕੋਈ ਜਾਣਕਾਰੀ ਦੇਣਾ ਚਾਹੋਗੇ?
ਇਹ ਛੋਟਾ ਹੈ ਪਰ ਸਭ ਤੋਂ ਤਿੱਖਾ ਹੈ। ਮਿੰਟੋ ਮਿੰਟ ਹੀ ਲੱਕੜ ਵੱਢ ਦਿੰਦਾ।
ਬਰਫ਼ ਬੜੀ ਬਣੀ ਪਈ ਆ। ਰਾਤ ਜਿਹੜੀ ਚੀਜ਼ਾਂ ਬਾਹਰ ਰਹਿ ਗਈਆਂ ਉਹ ਵੀ ਜੰਮ ਗਈਆਂ ਆ ਪੂਰੀਆਂ।
ਉਧਰ ਆਪਣੇ ਭਲਵਾਨ ਸਾਹਿਬ ਅੱਗ ਤੇ ਅੱਗ ਬਾਲੀ ਜਾਂਦੇ ਆ, ਕੜਾਹੀ 'ਚ ਉਹਨਾਂ ਨੇ ਆਂਡੇ ਉਬਾਲਣੇ ਸ਼ੁਰੂ ਕਰਤੇ ਆ। ਉਧਰ ਸੌਸੀਆਂ ਵੀ ਰੈਡੀ ਕਰਤੀਆਂ। ਫੁੱਲ ਜ਼ੋਰਾਂ ਤੇ ਆਪਣੇ ਬੰਦੇ ਬਹੁਤ ਟ੍ਰੇਨਡ ਆ। ਇੰਨੀ ਇੰਨੀ ਸਪੀਡ 'ਚ ਤਾਂ ਰੈਸਟੋਰੈਂਟ ਵਾਲੇ ਭਾਜੀ ਆਪਣੇ ਕੀ ਕਹਿੰਦੇ ਕੰਮ ਨਹੀਂ ਕਰਦੇ ਜਿੰਨੀ ਸਪੀਡ 'ਚ ਆਪਣਾ। ਲਓ ਜੀ ਮਿੱਤਰੋ, ਟ੍ਰਿਪ ਹੋ ਗਿਆ ਖਤਮ। ਸੰਡੇ ਤੇ 10 ਵੱਜ ਗਏ ਆ, ਨਿਕਲਣ ਲੱਗੇ ਆ ਜੀ ਤੇ ਟਾਈਮ ਹੋ ਗਿਆ ਨਿਕਲਣ ਦਾ। ਚੱਲੀਏ ਘਰਾਂ ਨੂੰ। ਹੁਣ ਦੇਖਦੇ ਆ ਨੈਕਸਟ ਟ੍ਰਿਪ ਕਦੋਂ ਬੰਦ। ਲਓ ਜੀ ਦੋਸਤੋ, ਸੜਕ ਤੇ ਚੜ੍ਹ ਗਏ ਆ ਮੇਨ ਰੋਡ ਤੇ, ਤੇ ਬਹੁਤ ਜ਼ਿਆਦਾ ਗ੍ਰੈਵਲ ਤੇ ਵਾਈਬ੍ਰੇਸ਼ਨ ਸੀ, ਉਹਨਾਂ ਕਰਕੇ ਵੀਲ ਨਟ ਵਗੈਰਾ ਸਾਰੇ ਚੈੱਕ ਕਰਦੇ ਪਏ ਆ ਕਿ ਕੋਈ ਲੂਜ਼ ਤਾਂ ਨਹੀਂ ਹੋ ਗਿਆ। ਇੱਥੋਂ ਸ਼ੁਰੂ ਹੋਈ ਹੈ ਸੜਕ ਹੁਣੇ। ਮੇਕ ਸ਼ੋਰ ਕਿ ਕਈ ਵਾਰੀ ਕੋਈ ਨੰਬਰ ਪਲੇਟ ਡਿੱਗ ਪੈਂਦੀ ਆ ਗ੍ਰੈਵਲ ਰੋਡ ਤੇ, ਜਾਂ ਕੋਈ ਵਾਰੀ ਕੋਈ ਵੀਲ ਨਟ ਢਿੱਲਾ ਹੋ ਜਾਂਦਾ, ਹਮੇਸ਼ਾ ਚੈੱਕ ਕਰ ਲਿਆ ਕਰੋ ਇੱਕ ਵਾਰੀ ਮੇਨ ਸੜਕ ਤੇ ਆ ਕੇ। ਇੰਨੇ ਨਾਲ ਫਿਰ ਸਾਰਾ ਕੁਝ ਮੇਕ ਸ਼ੋਰ ਹੋ ਜਾਂਦਾ, ਸਾਰਾ ਕੁਝ ਠੀਕ ਆ। ਲਓ ਜੀ, ਅੱਜ ਦਾ ਟ੍ਰਿਪ ਇੱਥੇ ਸਮਾਪਤ ਕਰਦੇ ਹਾਂ ਤੇ ਫਿਰ ਮਿਲਦੇ ਹਾਂ ਜ਼ਿੰਦਗੀ 'ਚ ਅਗਲੇ ਐਪੀਸੋਡ 'ਚ। ਓਕੇ ਜੀ।